ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ ਬਿਜਲੀ ਬੋਰਡ ਦੀ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਇਹ ਕਲਾਸ ਮੋਸਟ ਇੰਪੋਰਟੈਂਟ ਹੋਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ ਐਂਡ ਕਮੈਂਟ ਵੀ ਜ਼ਰੂਰ ਕਰੋ। ਸੋ ਜਿਹੜੇ ਦੋਸਤ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹਨ ਤਾਂ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਲਿੰਕ ਦਿੱਤਾ ਹੈ, ਉਥੋਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ WhatsApp group ਦੇ ਵਿੱਚ ਜੁੜ ਸਕਦੇ ਹੋ ਜੀ। ਸੋ ਜਿਹੜੇ ਦੋਸਤ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਆਪਣੇ WhatsApp ਤੇ ਲੈਣਾ ਚਾਹੁੰਦੇ ਹਨ ਤਾਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਆਹ ਦਿੱਤੇ ਨੰਬਰ 9646115144, ਇਸ ਨੰਬਰ ਤੁਸੀਂ ਸਾਨੂੰ ਓਨਲੀ 200 ਰੁਪਏ ਆਨਲਾਈਨ ਪੇਮੈਂਟ ਕਰਕੇ ਤੁਸੀਂ ਸਾਡੇ ਕੋਲੋਂ PDF ਆਪਣੇ WhatsApp mobile ਤੇ ਲੈ ਸਕਦੇ ਹੋ। ਕੋਈ ਜ਼ਿਆਦਾ ਰੇਟ ਨਹੀਂ ਹੈ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਕੁਐਸਚਨ ਹੈ ਜੀ।
ਤੀਸਰੀ ਹੈ ਲਾਈਨ ਰੈਗੂਲੇਸ਼ਨ ਚੰਗੀ ਹੁੰਦੀ ਹੈ ਅਤੇ ਚੌਥੀ ਹੈ ਉਪਰੋਕਤ ਸਾਰੇ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਸਕਿਨ ਪ੍ਰਭਾਵ। ਠੀਕ ਹੈ ਦੋਸਤੋ। ਸੋ ਦੋਸਤੋ, ਜੇਕਰ ਤੁਸੀਂ ਸਾਡੀਆਂ ਆਲ PDF ਲੈਣਾ ਚਾਹੁੰਦੇ ਹੋ, ਪੇਪਰ A Punjabi ਅਤੇ MCQ general knowledge ਦੀਆਂ, ਤਾਂ ਤੁਸੀਂ ਚੈਨਲ ਆਪਣਾ ਜਿੱਥੇ ਚੈਨਲ ਲਿਖਿਆ, ਚੈਨਲ ਦੇ ਨਾਲ ਹੀ ਇੱਕ ਜੁਆਇਨ ਬਟਨ ਦਿੱਤਾ ਹੈ, ਉਥੋਂ ਤੁਸੀਂ ਜੁਆਇਨ ਕਰਕੇ ਉਹਦਾ ਸਕਰੀਨਸ਼ਾਟ ਸਾਡੇ ਦਿੱਤੇ ਨੰਬਰ ਤੇ ਭੇਜ ਕੇ ਤੁਸੀਂ PDF ਲੈ ਸਕਦੇ ਹੋ ਜੀ। ਸੋ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਪਾਵਰ ਕੇਬਲਸ ਦੇ ਸੀਥ 'ਚ ਲਗਾਈਆਂ ਜਾਂਦੀਆਂ ਹਨ। ਹਾਂਜੀ, ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਇਨਸੂਲੇਸ਼ਨ ਚੰਗਾ ਹੁੰਦਾ ਹੈ, ਦੂਸਰੀ ਹੈ ਨਵੀਂ ਕੇਬਲ ਵਿੱਚ ਨਹੀਂ ਜਾ ਸਕਦੀ, ਤੀਸਰੀ ਹੈ ਕੇਬਲ ਦੀ ਤਾਕਤ ਵੱਧ ਜਾਂਦੀ ਹੈ ਅਤੇ ਚੌਥੀ ਹੈ ਉਪਰੋਕਤ ਵਿੱਚ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਕੇਬਲ ਨਵੀਂ ਕੇਬਲ ਵਿੱਚ ਨਹੀਂ ਜਾ ਸਕਦੀ, ਨਵੀਂ ਕੇਬਲ ਵਿੱਚ ਨਹੀਂ ਜਾ ਸਕਦੀ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਹਾਈ ਵੋਲਟੇਜ ਲਈ ਇਨਸੂਲੇਟਰ ਵਰਤੇ ਜਾਂਦੇ ਹਨ, ਤਾਂ ਕਿਹੜੇ ਵਰਤੇ ਜਾਂਦੇ ਹਨ? ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਪਿਨ ਟਾਈਪ, ਦੂਸਰੀ ਹੈ ਸਸਪੈਂਸ਼ਨ ਟਾਈਪ, ਤੀਸਰੀ ਹੈ ਸਟ੍ਰੇਨ ਟਾਈਪ ਅਤੇ ਚੌਥੀ ਹੈ ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਪਿਨ ਟਾਈਪ।
Pin type, right ਦੋਸਤੋ। ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਡਿਸਟ੍ਰੀਬਿਊਸ਼ਨ ਲਾਈਨ ਵਿੱਚ ਸਭ ਤੋਂ ਉੱਪਰਲੀ ਤਾਰ ਕਿਹੜੀ ਹੈ? ਕਿਹੜੀ ਹੈ ਉੱਪਰਲੀ ਤਾਰ ਵੀ? ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਨਿਊਟਰਲ, ਦੂਸਰੀ ਹੈ ਅਰਥ, ਤੀਸਰੀ ਹੈ ਫੇਜ਼ ਅਤੇ ਚੌਥੀ ਹੈ ਉਪਰੋਕਤ ਵਿੱਚ ਕੋਈ ਨਹੀਂ। ਤਾਂ ਸਭ ਤੋਂ ਉੱਪਰਲੀ ਤਾਰ ਕਿਹੜੀ ਹੈ ਦੋਸਤੋ? ਉਹ ਹੈ ਫੇਜ਼। ਠੀਕ ਹੈ ਦੋਸਤੋ, ਤੇ ਟਰਾਂਸਮਿਸ਼ਨ ਲਾਈਨ ਵਿੱਚ ਸਭ ਤੋਂ ਉੱਪਰਲੀ ਤਾਰ ਕਿਹੜੀ ਹੁੰਦੀ ਹੈ? ਅਰਥ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਪਾਵਰ ਟਰਾਂਸਮਿਸ਼ਨ ਲਾਈਨ ਵਿੱਚ ਸੈਗ ਨਿਰਭਰ ਕਰਦਾ ਹੈ। ਪਾਵਰ ਟਰਾਂਸਮਿਸ਼ਨ ਲਾਈਨ ਵਿੱਚ ਸੈਗ ਨਿਰਭਰ ਕਰਦਾ ਹੈ ਕੰਡਕਟਰ ਦੇ ਮਟੀਰੀਅਲ ਤੇ, ਕੰਡਕਟਰ ਦੀ ਖਿੱਚ ਤੇ, ਟਾਵਰ ਦੀ ਉਚਾਈ ਤੇ ਤੇ ਉਪਰੋਕਤ ਸਾਰੇ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਕੰਡਕਟਰ ਦੇ ਮਟੀਰੀਅਲ ਤੇ ਵੀ ਕਰਦਾ ਹੈ, ਕੰਡਕਟਰ ਦੀ ਖਿੱਚ ਤੇ ਵੀ ਕਰਦਾ ਹੈ, ਟਾਵਰ ਦੀ ਉਚਾਈ ਤੇ ਵੀ ਕਰਦਾ ਹੈ। ਤਾਂ ਰਾਈਟ ਆਨਸਰ ਹੋ ਜਾਏਗਾ ਉਪਰੋਕਤ ਸਾਰੇ, ਉਪਰੋਕਤ ਸਾਰੇ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਹਾਈ ਵੋਲਟੇਜ ਲਾਈਨ ਦੇ ਕੰਡਕਟਰ ਸਟੈਂਡਰਡ ਹੁੰਦੇ ਹਨ। ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਘੱਟ ਕੀਮਤ ਲਈ, ਦੂਸਰੀ ਹੈ ਆਸਾਨੀ ਨਾਲ ਹੈਂਡਲ ਕਰਨ ਲਈ, ਤੀਸਰੀ ਹੈ ਕੰਡਕਟਿਵਿਟੀ ਵਧਾਉਣ ਲਈ ਅਤੇ ਚੌਥੀ ਹੈ ਟੈਂਸਾਈਲ ਸਟਰੈਂਥ ਵਧਾਉਣ ਲਈ। ਹਾਂਜੀ ਦੋਸਤੋ, ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਆਸਾਨੀ ਨਾਲ ਹੈਂਡਲ ਕਰਨ ਲਈ, ਆਸਾਨੀ ਨਾਲ ਹੈਂਡਲ ਕਰਨ ਲਈ। ਰਾਈਟ ਦੋਸਤੋ, ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਟਰਾਂਸਮਿਸ਼ਨ ਲਾਈਨਾਂ ਦੇ ਡੈੱਡ ਐਂਡ ਉੱਤੇ ਇਨਸੂਲੇਟਰ ਲੱਗਦੇ ਹਨ, ਕਿਹੜੇ ਲੱਗਦੇ ਹਨ ਜੀ? ਆਪਸ਼ਨਾਂ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਸਸਪੈਂਸ਼ਨ ਟਾਈਪ, ਦੂਸਰੀ ਹੈ ਸਟ੍ਰੇਨ ਟਾਈਪ, ਤੀਸਰੀ ਹੈ ਪਿਨ ਟਾਈਪ, ਚੌਥੀ ਹੈ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ strain type, strain type. Right ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਹੈ, ਪਿਨ ਟਾਈਪ ਇਨਸੂਲੇਟਰ ਆਮ ਤੌਰ ਤੇ ਵਰਤੇ ਜਾਂਦੇ ਹਨ, ਕਿੰਨੇ ਕੇਵੀ ਤੱਕ ਵਰਤੇ ਜਾਂਦੇ ਹਨ? ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ 11 ਤੋਂ 33 ਕੇਵੀ, ਦੂਸਰੀ ਹੈ 66 ਕੇਵੀ, ਤੀਸਰੀ ਹੈ 132 ਕੇਵੀ ਅਤੇ ਚੌਥੀ ਹੈ 220 ਕੇਵੀ। ਜੀ ਦੋਸਤੋ, ਇਸਦਾ ਜੋ ਸਹੀ ਆਨਸਰ ਹੈ ਉਹ ਹੈ 11 ਤੋਂ 33 ਕੇਵੀ, 11 ਤੋਂ 33 ਕੇਵੀ।
ਰਾਈਟ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਨੈਕਸਟ ਕੁਐਸਚਨ ਚੱਲਦੇ ਹਾਂ ਆਪਾਂ। ਅਰਥ ਤਾਰ ਲਗਾਈ ਜਾਂਦੀ ਹੈ। ਹਾਂਜੀ, ਕਿੱਥੇ ਲਗਾਈ ਜਾਂਦੀ ਹੈ? ਓਵਰਲੋਡ ਤੋਂ ਬਚਾਉਣ ਲਈ, ਚੰਗੇ ਇਨਸੂਲੇਸ਼ਨ ਲਈ, ਬਿਜਲੀ ਦੇ ਉਪਕਰਨਾਂ ਅਤੇ ਮਸ਼ੀਨਾਂ ਦੇ ਫਰੇਮ ਆਦਿ ਅਰਥ ਪਲੇਟ ਨਾਲ ਜੋੜਨ ਲਈ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਬਿਜਲੀ ਦੇ ਉਪਕਰਨਾਂ, ਮਸ਼ੀਨਾਂ ਦੇ ਫਰੇਮ ਆਦਿ ਅਰਥ ਪਲੇਟ ਨਾਲ ਜੋੜਨ ਲਈ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਅਰਥ ਤਾਰ ਦਾ ਨੰਬਰ ਘੱਟ ਨਹੀਂ ਹੋਣਾ ਚਾਹੀਦਾ। ਅਰਥ ਤਾਰ ਦਾ ਨੰਬਰ ਘੱਟ ਨਹੀਂ ਹੋਣਾ ਚਾਹੀਦਾ। ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ 6 SWG copper, 8 SWG copper, 10 ਜਾਂ 12। SWG ਦਾ ਮਤਲਬ ਹੈ ਸਟੈਂਡਰਡ ਵਾਇਰ ਗੇਜ। ਤਾਂ ਆਪਸ਼ਨ ਜੋ ਰਾਈਟ ਹੈ ਇਸ ਦੀ ਉਹ ਹੈ ਦੋਸਤੋ 10 SWG copper. Right ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਟਰਾਂਸਮਿਸ਼ਨ ਲਾਈਨਾਂ ਤੇ ਅਰਥਿੰਗ ਕੀਤੀ ਜਾਂਦੀ ਹੈ। ਸਪਲਾਈ ਟਰਾਂਸਮਿਸ਼ਨ ਦੇ ਸ਼ੁਰੂ ਵਿੱਚ, ਸਪਲਾਈ ਟਰਾਂਸਮਿਸ਼ਨ ਦੇ ਅੰਤ ਵਿੱਚ, ਲਾਈਨਾਂ ਦੇ ਵਿਚਕਾਰ ਜਾਂ ਉਪਰੋਕਤ ਵਿੱਚ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਸਪਲਾਈ ਟਰਾਂਸਮਿਸ਼ਨ ਦੇ ਸ਼ੁਰੂ ਵਿੱਚ। ਸਪਲਾਈ ਟਰਾਂਸਮਿਸ਼ਨ ਦੇ ਸ਼ੁਰੂ ਵਿੱਚ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਟਰਾਂਸਮਿਸ਼ਨ ਲਾਈਨਾਂ ਦੇ ਅਰਥਿੰਗ ਜ਼ਰੂਰੀ ਹੈ, ਬਚਾਓ ਕਰਦੀ ਹੈ। ਕਿੱਥੋਂ ਕਰਦੀ ਹੈ ਬਚਾਓ? ਝਟਕੇ ਤੋਂ, ਵੋਲਟੇਜ ਵਧਣ ਘਟਣ ਤੋਂ, ਓਵਰਲੋਡ ਤੋਂ ਜਾਂ ਤਾਪਮਾਨ ਵਧਣ ਤੋਂ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਝਟਕੇ ਤੋਂ। ਝਟਕੇ ਤੋਂ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਟਰਾਂਸਮਿਸ਼ਨ ਲਾਈਨ ਤੇ HT cable ਦੀ ਵਰਤੋਂ ਕੀਤੀ ਜਾਂਦੀ ਹੈ ਜਿੱਥੇ ਵੱਧ ਨਾ ਹੋਵੇ। ਹਾਂਜੀ, ਕੀ ਨਾ ਵੱਧ ਹੋਵੇ ਜੀ? 11 kV, 22 kV, 33 kV ਜਾਂ 66 kV। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ 33 kV।
ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਇੰਡੀਅਨ ਸਟੈਂਡਰਡ ਅਨੁਸਾਰ 3 ਫੇਜ਼ 4 ਤਾਰ ਜਿਸ ਵਿੱਚ ਨਿਊਟਰਲ ਤਾਰ ਦਾ ਕ੍ਰਾਸ ਸੈਕਸ਼ਨ ਏਰੀਆ ਹੁੰਦਾ ਹੈ, ਤਾਂ ਆਪਸ਼ਨ ਦਿੱਤੀਆਂ ਹੋਈਆਂ ਹਨ ਫੇਸ ਤਾਰ ਦੇ ਬਰਾਬਰ, ਫੇਸ ਤਾਰ ਤੋਂ 2 ਗੁਣਾ, ਫੇਸ ਤਾਰ ਤੋਂ ਅੱਧਾ ਜਾਂ ਫੇਸ ਤਾਰ ਤੋਂ ਚੌਥਾ ਹਿੱਸਾ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਦੋਸਤੋ ਉਹ ਹੈ ਫੇਸ ਤਾਰ ਤੋਂ ਅੱਧਾ, ਫੇਸ ਤਾਰ ਤੋਂ ਅੱਧਾ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਇੰਡੀਅਨ ਸਟੈਂਡਰਡ ਅਨੁਸਾਰ ਸਪਲਾਈ ਫ੍ਰੀਕੁਐਂਸੀ ਦੀ ਸਵੀਕਾਰਤ ਰੇਂਜ ਕੀ ਹੈ? ਹਾਂਜੀ, 49.5 ਤੋਂ 50.5, 49 ਤੋਂ 51, 42 ਤੋਂ 49 ਜਾਂ ਕੋਈ ਵੀ ਨਹੀਂ। ਤਾਂ ਦੋਸਤੋ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਕੋਈ ਵੀ ਨਹੀਂ। ਤਾਂ ਜੋ ਸਹੀ ਇਸ ਦਾ ਬਣੇਗਾ 48.5 ਤੋਂ 51.5 ਤੱਕ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਆਪਾਂ। ਲਾਈਟਨਿੰਗ ਅਰੈਸਟਰ ਲਗਾਇਆ ਜਾਂਦਾ ਹੈ ਸਰਕਟ ਬ੍ਰੇਕਰ ਤੋਂ ਦੂਰ, ਸਰਕਟ ਬ੍ਰੇਕਰ ਦੇ ਨੇੜੇ, ਟਰਾਂਸਫਾਰਮਰ ਤੋਂ ਦੂਰ ਜਾਂ ਟਰਾਂਸਫਾਰਮਰ ਦੇ ਨੇੜੇ। ਤਾਂ ਦੋਸਤੋ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਟਰਾਂਸਫਾਰਮਰ ਦੇ ਨੇੜੇ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਤੁਸੀਂ ਓਵਰਲੋਡਿੰਗ ਆਮ ਤੌਰ ਤੇ ਨੁਕਸ ਕਾਰਨ ਹੁੰਦੀ ਹੈ, ਕਿਹੜੇ ਨੁਕਸ ਕਾਰਨ ਹੁੰਦੀ ਹੈ? Line apparatus, transformer apparatus, alternator apparatus ਜਾਂ ਕੋਈ ਵੀ ਨਹੀਂ। ਤਾਂ ਦੋਸਤੋ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਲਾਈਨ ਅਪਰੇਟਸ, ਲਾਈਨ ਅਪਰੇਟਸ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਪਾਵਰ ਹਾਊਸ ਤੋਂ ਖਪਤਕਾਰ ਤੱਕ ਬਹੁਤ ਸਾਰੇ ਹੁੰਦੇ ਹਨ ਕੀ? Transformer station, intermediate station, sub station ਜਾਂ ਸਵਿਚ ਗੀਅਰ। ਹਾਂਜੀ ਦੋਸਤੋ, ਤੋ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਸਬ ਸਟੇਸ਼ਨ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਖਰਚੇ ਅਤੇ ਸੇਫਟੀ ਨੂੰ ਧਿਆਨ ਵਿੱਚ ਰੱਖਦਿਆਂ ਆਊਟਡੋਰ ਸਬ ਸਟੇਸ਼ਨ ਬਣਾਏ ਜਾਂਦੇ ਹਨ ਜਦੋਂ ਵੋਲਟੇਜ ਵਧਾ ਕੇ 11 kV ਹੋ ਜਾਏ, 33 kV, 66 kV ਜਾਂ 220 kV। ਤਾਂ ਦੋਸਤੋ ਇਸ ਦਾ ਸਹੀ ਆਨਸਰ ਹੈ 33 kV। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ।
ਇੱਕ ਚੰਗੇ ਵੋਲਟਮੀਟਰ ਦੀ ਇੰਪੀਡੈਂਸ ਕੀ ਹੁੰਦੀ ਹੈ? ਬਹੁਤ ਘੱਟ, ਬਹੁਤ ਵੱਧ, ਘੱਟ ਜਾਂ ਵੱਧ। ਜੀ ਦੋਸਤੋ, ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਬਹੁਤ ਵੱਧ। ਰਾਈਟ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਜੀ। ACSR conductor ਦੀ ਵਰਤੋਂ ਕਾਪਰ ਕੰਡਕਟਰ ਨਾਲੋਂ ਵੱਧ ਹੁੰਦੀ ਹੈ ਕਿਉਂਕਿ ਇਹ ਹਲਕਾ ਹੁੰਦਾ ਹੈ, ਕਰੰਟ ਕਪੈਸਿਟੀ ਵੱਧ ਹੁੰਦੀ ਹੈ, ਸਸਤਾ ਹੁੰਦਾ ਹੈ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਇਹ ਸਸਤਾ ਹੁੰਦਾ ਹੈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ ਆਪਾਂ। ਜਨਰੇਸ਼ਨ, ਟਰਾਂਸਮਿਸ਼ਨ, ਡਿਸਟ੍ਰੀਬਿਊਸ਼ਨ ਜਿਸ ਵਿੱਚ ਸਭ ਤੋਂ ਘੱਟ ਨੁਕਸ ਪੈਂਦੇ ਹਨ ਉਹ ਕਿਹੜਾ ਹੈ? ਟਰਾਂਸਫਾਰਮਰ, ਸਵਿਚ ਸੀਆਰਐਚ, ਸੀਟੀ ਅਤੇ ਪੀਟੀ ਜਾਂ ਅਲਟਰਨੇਟਰ। ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਸਹੀ ਆਨਸਰ ਹੈ ਉਹ ਹੈ ਅਲਟਰਨੇਟਰ। ਅਲਟਰਨੇਟਰ। ਠੀਕ ਹੈ ਦੋਸਤੋ, ਅੱਗੇ ਆਪਾਂ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਸਭ ਤੋਂ ਘੱਟ ਰਨਿੰਗ ਖਰਚਾ ਕਿਹੜੇ ਪਾਵਰ ਸਟੇਸ਼ਨ ਦਾ ਹੁੰਦਾ ਹੈ? ਸਭ ਤੋਂ ਘੱਟ ਰਨਿੰਗ ਖਰਚਾ ਕਿਹੜੇ ਪਾਵਰ ਸਟੇਸ਼ਨ ਤੇ ਹੁੰਦਾ ਹੈ? ਥਰਮਲ ਪਾਵਰ ਸਟੇਸ਼ਨ ਤੇ, ਹਾਈਡਰੋ ਇਲੈਕਟ੍ਰਿਕ ਸਟੇਸ਼ਨ ਤੇ, ਨਿਊਕਲੀਅਰ ਪਾਵਰ ਸਟੇਸ਼ਨ ਤੇ ਜਾਂ ਡੀਜ਼ਲ ਪਾਵਰ ਪਲਾਂਟਸ ਤੇ। ਹਾਂਜੀ ਦੋਸਤੋ, ਤਾਂ ਇਸ ਦਾ ਸਹੀ ਆਨਸਰ ਹੈ ਉਹ ਹੈ ਦੋਸਤੋ ਹਾਈਡਰੋ ਇਲੈਕਟ੍ਰਿਕ ਸਟੇਸ਼ਨ ਤੇ। ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਸਭ ਤੋਂ ਘੱਟ ਖਰਚਾ ਪ੍ਰਤੀ MWH ਕਿਸ ਪਾਵਰ ਸਟੇਸ਼ਨ ਦਾ ਹੈ? ਹਾਂਜੀ, ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਥਰਮਲ, ਦੂਸਰੀ ਹੈ ਹਾਈਡਰੋ ਇਲੈਕਟ੍ਰਿਕ, ਤੀਸਰੀ ਹੈ ਨਿਊਕਲੀਅਰ, ਚੌਥੀ ਹੈ ਡੀਜ਼ਲ ਪਾਵਰ ਪਲਾਂਟਸ। ਤਾਂ ਦੋਸਤੋ ਇਸ ਦਾ ਸਹੀ ਆਨਸਰ ਹੈ ਉਹ ਹੈ ਹਾਈਡਰੋ ਇਲੈਕਟ੍ਰਿਕ। ਹਾਈਡਰੋ ਇਲੈਕਟ੍ਰਿਕ। ਠੀਕ ਹੈ ਦੋਸਤੋ, ਅੱਗੇ ਇਸ ਵੀਡੀਓ ਦਾ ਲਾਸਟ ਕੁਐਸਚਨ ਹੈ ਜੀ। ਪਲਾਂਟ ਉਸਾਰੀ ਵੇਲੇ ਸਭ ਤੋਂ ਘੱਟ ਖਰਚਾ ਕਿਸ ਪਾਵਰ ਸਟੇਸ਼ਨ ਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ ਦੋਸਤੋ। ਪਹਿਲੀ ਹੈ ਥਰਮਲ, ਦੂਸਰੀ ਹੈ ਹਾਈਡਰੋ ਇਲੈਕਟ੍ਰਿਕ, ਤੀਸਰੀ ਹੈ ਨਿਊਕਲੀਅਰ ਅਤੇ ਚੌਥੀ ਹੈ ਡੀਜ਼ਲ ਪਾਵਰ ਪਲਾਂਟਸ। ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਡੀਜ਼ਲ ਪਾਵਰ ਪਲਾਂਟਸ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ।